ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਨੇ ਸਮੁੱਚੀ ਮਾਨਵਤਾ ਦੇ ਉੱਪਰ ਜੋ ਸਭ ਤੋਂ ਵੱਡਾ ਪਰਉਪਕਾਰ ਕੀਤਾ, ਉਹ ਇਹ ਹੈ ਕਿ ਸਾਨੂੰ ਐਡਾ ਵੱਡਾ gurbani ਦਾ ਖਜ਼ਾਨਾ ਦਿੱਤਾ, ਜਿਹਨੂੰ ਅਸੀਂ ਪੜ੍ਹ ਕੇ, ਸਮਝ ਕੇ, vichar ਕੇ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ, ਖੂਬਸੂਰਤ ਬਣਾ ਸਕਦੇ ਹਾਂ। ਪਰ ਵੇਖਦੇ ਹਾਂ ਕਿ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਐਸੀਆਂ ਜਿਹੜੀਆਂ ਵਾ katha ਕਹਾਣੀਆਂ ਸੁਣਾਈਆਂ ਜਾ ਰਹੀਆਂ ਵਾ, ਜਿਹੜੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤ ਦੇ ਨੇੜੇ ਤੇੜੇ ਵੀ ਨਹੀਂ ਹੈਗੀਆਂ। ਵੈਸੇ katha ਦਾ ਮਤਲਬ ਹੁੰਦਾ ਵਾ ਜਿਹੜੀ ਗੱਲ ਦੇ ਉੱਤੇ gurbani ਮੋਹਰ ਲਾਵੇ, ਜਿਵੇਂ ਹਰ katha ਤੂੰ ਸੁਣ ਰੇ ਮਨ, shabad ਮਨ ਵਸਾਏ, ਇਹ ਮਤ ਤੇਰੀ ਥਿਰ ਰਹੈ ਤਾਂ ਭਰਮ ਵਿੱਚੋਂ ਜਾਏ। ਜਿਹੜੀ katha vichar ਸਾਡੀ ਮੱਤ ਨੂੰ ਉੱਚਾ ਚੁੱਕਦੀ ਹੋਵੇ ਤੇ ਗੁਰੂ ਦੇ ਉਪਦੇਸ਼ ਨਾਲ ਜੋੜਦੀ ਹੋਵੇ। ਪਰ ਜਦੋਂ ਅਸੀਂ ਦੂਜੇ ਮਤਾਂ ਦੀਆਂ ਗੱਲਾਂ ਕਰਦੇ ਹਾਂ ਕਿ ਇਹ ਵੇਖੋ ਜੀ ਕਰਾਮਾਤਾਂ ਨਾਲ, ਸ਼ਕਤੀਆਂ ਨਾਲ ਠੀਕ ਕਰਨ ਦਾ ਦਾਅਵਾ ਕਰਦੇ ਆ, ਜਿਵੇਂ ਆਪਾਂ ਕ੍ਰਿਸਚਨ ਲੋਕਾਂ ਬਾਰੇ ਅਕਸਰ ਜਿਹੜੀ ਗੱਲ ਮੀਡੀਆ ਵਿੱਚ ਕੀਤੀ ਜਾਂਦੀ ਆ, ਜਾਂ ਉਹਨਾਂ ਦੇ ਪਾਸਟਰਾਂ ਵੱਲੋਂ ਜੋ ਵੀ ਗੈਬੀ ਸ਼ਕਤੀਆਂ ਨਾਲ ਜਾਂ ਇੱਦਾਂ ਤੰਤਰਾਂ ਮੰਤਰਾਂ ਦੇ ਨਾਲ ਜਾਂ ਉਹ ਆਪਣੀਆਂ ਦਾਅਵੇ ਜਿਹੜੇ ਕਰਦੇ ਆ, ਉਹਨੂੰ ਜਦੋਂ ਅਸੀਂ ਨਕਾਰਦੇ ਹਾਂ ਤਾਂ ਥੋੜ੍ਹਾ ਜਿਹਾ ਧਿਆਨ ਸਾਨੂੰ ਆਪਣੇ ਵਿਹੜੇ ਵੱਲ ਵੀ ਮਾਰਨ ਦੀ ਜ਼ਰੂਰਤ ਆ। ਠੀਕ ਹੈ, ਉਹ ਤੇ ਕੁਦਰਤੀ ਗੱਲ ਆ ਕਿ ਜੋ ਉਹ ਲੋਕਾਂ ਨੂੰ ਠੀਕ ਹੋਣ ਦੇ ਦਾਅਵੇ ਕਰਦੇ, ਭਾਵੇਂ ਉਹਨਾਂ ਦੀਆਂ ਕਿੰਨੀਆਂ ਵੀਡੀਓ ਵਾਇਰਲ ਹੋ ਚੁੱਕੀਆਂ ਕਿ ਉਹਨਾਂ ਦੇ ਆਪਣੇ ਪੋਪ ਜਿਹੜੇ ਆ ਵੀਲ ਚੇਅਰ ਤੇ ਜਾ ਰਹੇ ਆ, ਪਰ ਉਹ ਲੋਕਾਂ ਨੂੰ ਠੀਕ ਕਰਨ ਦਾ ਦਾਅਵਾ ਕਰਦੇ ਆ। ਇਹ ਇੱਕ ਅਲੱਗ ਟੌਪਿਕ ਆ ਕਿ ਜਿਵੇਂ ਉਹ ਲੋਕਾਂ ਨੂੰ ਉਹਨਾਂ ਦੀ ਮਾਨਸਿਕਤਾ ਨੂੰ ਪੜ੍ਹ ਕੇ, ਲਾਲਚ ਦੇ ਕੇ ਜਾਂ ਜਿੱਦਾਂ ਕਹਿ ਲਓ ਕਿ ਉਹਨਾਂ ਨੂੰ ਕਈ ਵਾਰੀ ਗੁੰਮਰਾਹ ਕਰਕੇ ਆਪਣੇ ਪਿੱਛੇ ਲਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਜਦੋਂ ਆਪਾਂ ਆਪਣੇ sikhi ਵਿਹੜੇ ਵਿੱਚ ਪਿਆ ਹੋਇਆ ਜਿਹੜਾ ਮਨਮਤ ਦਾ ਗੰਦ ਵਾ, ਜਦੋਂ ਆਪਾਂ ਉਧਰ ਧਿਆਨ ਮਾਰਦੇ ਹਾਂ ਤੇ ਇੰਜ ਲੱਗਦਾ ਕਿ ਅਸੀਂ ਤੇ ਉਹਨਾਂ ਨਾਲੋਂ ਵੀ ਜ਼ਿਆਦਾ ਇੱਦਾਂ ਦਾ ਪਖੰਡ ਕਰਦੇ ਹਾਂ। ਇੱਕ ਬੱਚਾ ਝਾੜੂ ਦੇ ਉੱਪਰ ਪੈਰ ਰੱਖ ਦਿੰਦਾ ਤੇ ਭਾਈ ਸ਼ਾਲੋ ਜੀ ਵੇਖਦੇ ਆ ਕਿ ਉਹ ਹੈ ਲੜਕਾ ਸੀ, ਪਰ ਉਹਨੇ ਜਿਹੜੇ ਕੱਪੜੇ ਸੀ ਲੜਕੀਆਂ ਵਾਲੇ ਪਾਏ ਸੀ। ਤੇ ਭਾਈ ਸ਼ਾਲੋ ਜੀ ਉਹਨੂੰ ਕਹਿਣ ਲੱਗੇ ਵੀ ਤੂੰ ਕੀ ਕਰਦੀ ਆ? ਇੰਨੀ ਕਹਿਣ ਦੀ ਦੇਰ ਸੀ ਕਿ ਉਹ ਜਿਹੜਾ ਲੜਕਾ ਸੀ ਤੇ ਉਹ ਉਹਦੇ ਸਾਰੇ ਹਾਵ ਭਾਵ ਜਿਹੜੇ ਆ ਉਹ ਲੜਕੀਆਂ ਵਾਲੇ ਹੋ ਗਏ। 2 ਮਿੰਟ ਲਈ ਸੋਚੋ ਕਿ ਇਸ ਘਟਨਾ ਨੂੰ ਗੁਰਮਤਿ ਮੰਨਦੀ ਹੈ? ਸਵਾਲ ਇਹ ਪੈਦਾ ਹੁੰਦਾ ਵੀ ਕੀ ਇਸ ਘਟਨਾ ਨੂੰ ਜਿਹੜੇ ਗੁਰੂ ਸਾਹਿਬਾਨ ਸਾਨੂੰ ਉਸ ਕੁਦਰਤ ਦੇ, ਉਸ ਮਾਲਕ ਦੇ ਨਿਯਮਾਂ ਵਿੱਚ ਤੁਰਨ ਦੀ ਪ੍ਰੇਰਨਾ ਦੇ ਰਹੇ ਹੋਣ। ਲਓ ਹੋਰ ਸੌਖੀ ਐਗਜ਼ਾਮਪਲ ਲੈਂਦੇ ਹਾਂ ਆਪਾਂ। ਕਿਸੇ ਵੀ ਕੰਟਰੀ ਦਾ ਸਿਟੀਜ਼ਨ ਬਣਨਾ ਹੋਵੇ, ਉੱਥੋਂ ਦਾ ਮਨੁੱਖ ਨੇ ਵਸਨੀਕ ਬਣਨਾ ਹੋਵੇ, ਤੇ ਉਸ ਕੰਟਰੀ ਦੇ ਕਾਨੂੰਨ ਨੂੰ ਆਪਣੇ ਮੁਤਾਬਕ ਨਹੀਂ ਉਹ ਚਲਾ ਸਕਦਾ, ਬਲਕਿ ਉਸ ਕੰਟਰੀ ਦਾ ਜੇ ਉਹਨੇ ਵਧੀਆ ਸਿਟੀਜ਼ਨ ਬਣਨਾ ਤੇ ਉਸ ਕੰਟਰੀ ਦੇ ਕਾਨੂੰਨ ਦੀ, ਨਿਯਮ ਦੀ ਉਹਨੂੰ ਪਾਲਣਾ ਕਰਨੀ ਪੈਣੀ, ਫਿਰ ਜਾ ਕੇ ਉਸ ਕੰਟਰੀ ਦਾ ਉਹ ਵਧੀਆ ਵਸਨੀਕ ਬਣ ਸਕਦਾ। ਜੇ ਇੱਕ ਕੰਟਰੀ ਦਾ ਕਾਨੂੰਨ ਆਪਣੇ ਮੁਤਾਬਕ ਨਹੀਂ ਬਦਲਿਆ ਜਾ ਸਕਦਾ, ਕਾਨੂੰਨ ਦੇ ਮੁਤਾਬਕ ਆਪਣੇ ਆਪ ਨੂੰ ਢਾਲਣਾ ਪੈਂਦਾ। ਤੇ ਉਸ ਮਾਲਕ ਵਾਹਿਗੁਰੂ ਅਕਾਲ ਪੁਰਖ ਨੂੰ, ਜਿਹਨੂੰ ਅਸੀਂ ਬੜੇ ਨਾਵਾਂ ਦੇ ਨਾਲ gurbani ਚੋਂ ਪੜ੍ਹਦੇ ਹਾਂ, ਉਹ ਬੀਠਲਾ ਹੈ, ਰਮਈਆ ਹੈ, ਦਮੋਦਰ ਹੈ, ਹੁਣ ਜਦੋਂ ਉਹਦੇ ਨਿਯਮਾਂ ਦੀ ਗੱਲ ਆਏਗੀ, ਇੱਥੇ ਰੋਜ਼ ਉਹਦੇ ਨਿਯਮਾਂ ਨੂੰ ਬਦਲਣ ਵਾਸਤੇ ਤਰਲੇ ਲਏ ਜਾ ਰਹੇ ਆ, ਤਰਲੋ ਮੱਛੀ ਹੋਇਆ ਜਾ ਰਿਹਾ। ਬਾਣੀ ਤਾਂ ਗੁਰੂ ਸਾਹਿਬ ਸਾਨੂੰ ਇਹ ਸਮਝਾ ਰਿਹਾ, ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੁਹਾਨੂੰ ਭਾਉਂਦਾ ਉਹ ਮੈਨੂੰ ਵੀ ਕੰਮ ਚੰਗਾ ਲੱਗ ਜਾਏ। ਇੱਕ ਜਗ੍ਹਾ ਵੀ ਗੁਰੂ ਸਾਹਿਬ ਜੀ ਨੇ ਬਾਣੀ 'ਚ ਇਹ ਗੱਲ ਨਹੀਂ ਆਖੀ ਵੀ ਅਸੀਂ ਤੁਹਾਡੀ ਰਜ਼ਾ 'ਚ ਦਖਲ ਦੇਣਾ। ਪਰ ਇੱਥੇ ਉਹ ਲੋਕ ਆ ਜਿਹੜੇ ਮਤਲਬ ਇੱਕ ਝਾੜੂ ਦੇ ਉੱਤੇ ਪੈਰ ਰੱਖਣ ਨਾਲ ਹੀ ਇੱਕ ਲੜਕੇ ਨੂੰ ਲੜਕੀ ਬਣਾਉਣ ਦੇ ਦਾਅਵੇ ਪਏ ਕਰਦੇ। ਇਹ ਜਿਹੜੇ ਲੋਕ ਜਿਹੜੇ ਸਾਡੇ sikhi ਦੇ ਵਿਹੜੇ ਵਿੱਚ ਇਦਾਂ ਦੇ ਮਨਮਤੀਏ ਲੋਕ ਪੈਦਾ ਹੋ ਗਏ, ਨਵੀਆਂ ਨਵੀਆਂ ਆਈਟਮਾਂ ਰੋਜ਼ ਹੀ ਜਿਹੜੀਆਂ ਵਾ ਉਹ ਆ ਰਹੀਆਂ। ਕਦੀ ਇਹਦੇ ਬਾਰੇ ਸਾਨੂੰ ਧਿਆਨ ਦੇਣ ਦੀ ਲੋੜ ਆ। ਅੱਗੇ ਬੈਠੇ ਸੁਣਨ ਵਾਲੇ ਵੀ ਉਹੋ ਜਿਹੇ ਹੈਗੇ ਆ। ਜਿਹੜਾ ਅੱਜ ਇਦਾਂ ਦੀਆਂ ਮਨਮਤਾਂ ਸੁਣਦਾ, ਕਰਾਮਾਤਾਂ ਦੀਆਂ ਸਾਖੀ ਸੁਣਾਉਂਦਾ, ਇੱਕ ਨਹੀਂ ਹੈਗਾ ਇੱਥੇ ਤੇ ਲਾਈਨ ਲੱਗੀ ਪਈ ਹੈ। ਤਾਂ ਤੁਸੀਂ ਵੇਖੋ ਜਿਹੜਾ ਵੀ ਗੱਪ ਕਹਾਣੀਆਂ ਸੁਣਾ। ਜੇ ਕ੍ਰਿਸਚਨਾਂ ਦੇ ਪ੍ਰਚਾਰ ਦੀ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਨੇ ਗੈਬੀ ਸ਼ਕਤੀਆਂ ਨਾਲ ਠੀਕ ਹੋਣ ਦੇ ਦਾਅਵੇ ਕਰਦੇ ਆ ਜੀ, ਉਹ ਮੁਰਦੇ ਨੂੰ ਜਿਉਂਦਾ ਕਰ, ਅਸੀਂ ਕਿਹੜੇ ਘੱਟ ਕਰਦੇ? ਸਾਡੇ ਤੇ ਇਹ ਤੋਂ ਵੱਧ ਜਿਹੜਾ ਵਾ ਮਨਮਤਾਂ ਜਿਹੜੀਆਂ ਖਿਲਾਰੀਆਂ ਪਈਆਂ, ਉਧਰ ਵੀ ਸਾਨੂੰ ਧਿਆਨ ਦੇਣ ਦੀ ਜ਼ਰੂਰਤ ਵਾ। ਇਹ ਇਦਾਂ ਦੇ ਨੇ, ਇਦਾਂ ਦੀਆਂ ਅਨੇਕਾਂ ਤੁਹਾਨੂੰ ਹੋਰ ਵੀ ਘਟਨਾਵਾਂ ਜਿਹੜੀਆਂ ਮਿਲ ਜਾਣੀਆਂ ਵਾ। ਕਿਤੇ ਕੋਈ ਕਿਸੇ ਬ੍ਰਹਮ ਗਿਆਨੀ ਵੱਲੋਂ ਥੁੱਕ ਆਪਣੇ ਮੂੰਹ 'ਚ ਪਵਾ ਕੇ ਇਹ ਦਾਅਵਾ ਕਰਦਾ ਜੀ ਤੇ ਇਹਨੂੰ ਬ੍ਰਹਮ ਦਾ ਗਿਆਨ ਹੋ ਗਿਆ। ਕੋਈ ਕਿਸੇ ਦੀ ਜੂਠ ਖਾਣ ਨੂੰ ਕਹਿ ਰਿਹਾ ਜੀ ਇਹਦੀ ਜੂਠ ਖਾ ਲਓ ਤੇ ਬਾਬਾ ਜੀ ਨੇ ਉਹਨੂੰ ਉਹਦਾ ਭਲਾ ਕਰ ਦਿੱਤਾ। ਇਦਾਂ ਦੀਆਂ ਕਹਾਣੀਆਂ ਮਤਲਬ ਤਰ੍ਹਾਂ ਤਰ੍ਹਾਂ ਦੀਆਂ ਕਰਾਮਾਤਾਂ ਬਣਾ ਕੇ ਪੇਸ਼ ਕੀਤੀਆਂ ਜਾ ਰਹੀਆਂ। ਮੇਰੇ ਵੀਰੋ, ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਆ, ਪਹਿਲੀ ਗੱਲ ਤੇ ਇੱਕ ਨਿਯਮ ਬਣਾਓ ਆਪਣੇ ਘਰਾਂ 'ਚ, ਆਪ gurbani ਦਾ ਪਾਠ ਕਰਨ ਦੀ ਜਿਹੜੀ ਆ ਸ਼ੁਰੂਆਤ ਕਰੋ। ਜਿਨ੍ਹਾਂ ਨੇ ਅਜੇ ਤੱਕ ਸਹਿਜ ਪਾਠ ਸ਼ੁਰੂ ਨਹੀਂ ਕੀਤਾ, ਅਰਥਾਂ ਸਹਿਤ ਖੁਦ ਬਾਣੀ ਪੜ੍ਹੋ, ਆਪ ਪੜ੍ਹੋ ਤੇ ਵਿਚਾਰੋ, ਕਿਸੇ ਦੇ ਪਿੱਛੇ ਨਾ ਲੱਗੋ। ਅਸੀਂ ਇਹ ਕਦੀ ਦਾਅਵਾ ਨਹੀਂ ਕਰਦੇ ਕਿ ਜੋ ਅਸੀਂ ਕਹਿ ਰਹੇ ਹਾਂ ਬਿਲਕੁਲ ਸੱਚ ਵਾ। ਅਸੀਂ ਕਹਿੰਦੇ ਖੁਦ gurbani ਪੜ੍ਹੋ, ਖੁਦ ਵਿਚਾਰੋ, ਸਮਝੋ, ਇਹਦੀ ਵਰਤੋਂ ਕਰੋ। ਆਹ ਜਿਹੜਾ ਸਾਨੂੰ ਸਭ ਤੋਂ ਗਗਨ, ਆੜਾ ਗਗਨ ਦਿੱਤਾ ਨਾ, ਗਗਨ ਨਗਰ ਇੱਕ ਬੂੰਦ ਨਾ ਬਰਖੇ, ਇਹਨੂੰ ਬਾਣੀ 'ਚ ਗਗਨ ਆਖਿਆ ਇਸ ਦਿਮਾਗ ਨੂੰ। ਇਹਨੂੰ ਆਖਿਆ ਸੀ ਕੋਠੜੇ ਮੈਂ ਕੋਠੜੀ ਪਰਮ ਕੋਠੀ vichar. ਇਸ ਕੋਠੜੀ ਦੇ ਵਿੱਚ ਵਿਚਾਰਾਂ ਕਰੋ, ਇਹਨੂੰ ਵਰਤੋ, ਇਹਦੀ ਵਰਤੋਂ ਕਰੋ। ਇਦਾਂ ਦੀਆਂ ਕਰਾਮਾਤਾਂ, ਕਹਾਣੀਆਂ, ਸਾਖੀਆਂ। ਹੁਣ ਆਹ ਜਿਹੜੀ ਘਟਨਾ ਸੁਣਾਈ ਆ, ਇਹਦਾ ਕੀ ਸਾਡੇ ਕੋਲ ਪ੍ਰੂਫ ਆ ਜੀ? ਮੰਨ ਲਓ ਇਦਾਂ ਦੀਆਂ ਤੇ ਬਹੁਤ ਗੱਪ ਕਹਾਣੀਆਂ ਇਤਿਹਾਸ ਦੇ ਵਿੱਚ ਜਿਹੜੀਆਂ ਵਾ ਉਹ ਪੇਸ਼ ਕੀਤੀਆਂ ਹੋਈਆਂ। ਮਤਲਬ ਜਿਹੜੀ ਤੁਹਾਨੂੰ ਫਿੱਟ ਬਹਿੰਦੀ ਆ ਉਹ ਘਟਨਾ ਤੁਸੀਂ ਰੱਖ ਲੈਂਦੇ ਹੋ, ਜਿਹੜੀ ਤੁਹਾਡੇ ਫਿੱਟ ਨਹੀਂ ਬਹਿੰਦੀ ਕਹਿੰਦੇ ਜੀ ਇਹ ਤੇ ਰਲਾ ਪਿਆ ਹੋਇਆ। ਸਾਡੇ ਕੋਲ ਇੱਕੋ ਕਸਵੱਟੀ ਆ। ਇਹ ਮੈਂ ਸਰੋਤਿਆਂ ਵਾਸਤੇ ਵੀਡੀਓ ਬਣਾ ਰਿਹਾ ਜੀ, ਜਿਹੜੇ ਸਰੋਤੇ ਸੱਚੀ ਕੁਝ ਸਮਝਣਾ ਚਾਹੁੰਦੇ ਆ। ਸਾਡੇ ਕੋਲ ਹਰ ਇੱਕ ਗੱਲ ਦਾ ਜਵਾਬ gurbani 'ਚ ਆ। gurbani ਖੁਦ ਪੜ੍ਹੋ। ਘਟਨਾ, ਕੋਈ ਸਾਖੀ, ਕੋਈ ਮਨ ਘੜਤ ਇਤਿਹਾਸ ਗਲਤ ਹੋ ਸਕਦਾ, gurbani ਗਲਤ ਨਹੀਂ ਹੋ ਸਕਦੀ। gurbani ਨੂੰ ਪੜ੍ਹੋ, ਵਿਚਾਰੋ। ਤੇ ਇਹੋ ਜਿਹੇ ਜਿਹੜੇ ਆ ਗਪੌੜ ਸੰਖ ਜਿਹੜੇ ਇਦਾਂ ਦੇ ਸੁਣਾ ਰਹੇ, ਤਰ੍ਹਾਂ ਤਰ੍ਹਾਂ ਦੀਆਂ ਮਾਰਕੀਟ ਵਿੱਚ ਪੈਦਾ ਹੋ ਰਹੀਆਂ ਇਦਾਂ ਦੀਆਂ ਜਿਹੜੀਆਂ ਵਾ ਆਈਟਮਾਂ, ਨਵੇਂ ਤੋਂ ਨਵੇਂ vichar ਲੈ ਕੇ ਆ ਰਹੇ ਆ। ਹੁਣ ਸਾਰੀ ਘਟਨਾ 'ਚ ਕੋਈ gurbani ਦਾ ਪ੍ਰਮਾਣ ਨਹੀਂ ਆ, ਬਸ ਇਦਾਂ ਦੀਆਂ ਆਪਾਂ ਗੱਪ ਕਹਾਣੀਆਂ ਜਿਹੜੀਆਂ। ਅੱਛਾ, ਮਜਾਲ ਵੇਖੋ, ਕਮਾਲ ਦੀ ਗੱਲ ਤੁਸੀਂ ਵੇਖੋ, ਜਦੋਂ ਕੋਈ ਗੁਰੂ ਸ਼ਬਦ ਦੀ vichar ਕਰਦਾ ਨਾ ਪ੍ਰਚਾਰਕ, ਕੋਈ ਵੀ ਰਾਗੀ, ਢਾਡੀ, ਕਵੀਸ਼ਰ, ਪ੍ਰਚਾਰਕ, ਮੈਂ ਸਾਰੀ ਪ੍ਰਚਾਰਕ ਸ਼੍ਰੇਣੀ ਦੀ ਗੱਲ ਕਰਦਾ, ਜਿਹੜੇ ਵੀ ਪ੍ਰਚਾਰਕ gurbani ਦੀ ਗੱਲ ਕਰਦੇ ਆ ਨਾ, ਉਦੋਂ ਇੱਕ ਲੌਬੀ ਧੜਾ ਧੜ ਗਾਲਾਂ ਕੱਢਣ ਵਾਲੀ ਆ ਜਾਂਦੀ ਆ ਵੀ ਇਹਨਾਂ ਨੂੰ ਗਾਲਾਂ ਕੱਢੋ, ਇਹਨਾਂ ਨੂੰ ਮਤਲਬ ਨਕਾਰੋ ਜੀ, ਇਹ ਤੇ ਮਨਮਤੀ ਹੈ।
ਇਹ ਜੀ ਇਹ ਪੰਥ 'ਚ ਬਖੇੜੇ ਖੜ੍ਹੇ ਕਰਦੇ ਜੀ, ਦੁਬਿਧਾ ਪੈਦਾ ਕਰਦੇ ਆ। ਤੇ ਕਮਾਲ ਦੀ ਗੱਲ ਤੁਸੀਂ ਵੇਖੋ, ਇਹਨਾਂ ਬਾਰੇ ਕਿਸੇ ਨੇ ਸ਼ਬਦ ਨਹੀਂ ਬੋਲਣਾ ਵੀ ਆਹ ਕੀ ਸੁਣਾਇਆ ਜਾ ਰਿਹਾ। ਹੁਣ ਤੁਸੀਂ ਸੁਣ ਹੀ ਲਈ ਵੀਰ ਦੀ ਜਿਹੜੀ ਵੀਡੀਓ, ਮੈਂ ਤਾਂ ਕਹੂੰਗਾ ਛੋਟਾ ਵੀਰ ਆ, ਤਰਸ ਆਉਂਦਾ ਉੱਤੇ ਵੀ ਮੇਰੇ ਵੀਰ ਬਾਣੀ ਪੜ੍ਹ ਲਾ, ਸਹਿਜ ਪਾਠ ਕਰਿਆ ਕਰੋ ਮੇਰਾ ਵੀਰ। ਐਵੇਂ ਹੋਰ ਹੀ ਕਹਾਣੀਆਂ ਸੁਣਾਈ ਜਾਂਦੇ ਲੋਕਾਂ ਨੂੰ ਤੁਸੀਂ, ਜੋ ਉਹਦੇ ਪੈਰ ਪੈ ਗਏ, ਝਾੜੂ ਤੇ ਪੈਰ ਪੈ ਗਏ। ਮਤਲਬ ਤੁਸੀਂ ਵੇਖੋ ਕਿੱਡੀ ਵੱਡੀ ਗੱਲ ਆ ਵੀ ਜੰਮਿਆ ਜੰਮਿਆ ਉਹ ਲੜਕਾ ਸੀ, ਮਾਂ ਨੇ ਨਵ੍ਹਾਇਆ ਧਵਾਇਆ। ਅੱਛਾ ਤੁਸੀਂ ਵੇਖੋ, ਇੱਕ ਬੰਨੇ ਭਾਈ ਸ਼ਾਲੂ ਦੀ ਤੁਸੀਂ ਤਾਰੀਫ ਕਰ ਰਹੇ ਆ ਤੇ ਇੱਕ ਝਾੜੂ ਤੇ ਪੈਰ ਪੈਣ ਨਾਲ ਉਹਨੂੰ ਇਹ ਕਹਿਤਾ ਕਿ ਤੂੰ ਕੀ ਕਰਦੀ ਆ, ਉਹ ਲੜਕੇ ਤੋਂ ਲੜਕੀ ਬਣ ਗਈ। ਮਤਲਬ ਤੁਸੀਂ ਭਾਈ ਸ਼ਾਲੋ ਨੂੰ ਇੱਕ ਸਰਾਪ ਦੇਣ ਵਾਲਾ ਵਿਅਕਤੀ ਪੇਸ਼ ਕਰ ਰਹੇ ਹੋ, ਤੁਸੀਂ ਇਹਦੀ ਵਡਿਆਈ ਕਰ ਰਹੇ ਹੋ ਭਾਈ ਸ਼ਾਲੋ ਨੂੰ ਤੁਸੀਂ। ਮਤਲਬ ਮੰਨ ਲਓ ਜੇ ਆਪਾਂ ਇਹਦਾ ਮੰਨ ਵੀ ਲਈਏ, ਇਹ ਚ ਭਾਈ ਸ਼ਾਲੋ ਦੀ ਵਡਿਆਈ ਆ ਕਿ ਭਲਾ ਉਹਨਾਂ ਦੀ ਇਨਸਲਟ ਵਾ? ਤੁਸੀਂ ਸੋਚੋ, ਆਪਣੇ ਆਪ ਹੀ ਭਾਈ ਸ਼ਾਲੋ ਨੂੰ ਉੱਚਾ ਕਹਿ ਰਿਹਾ ਤੇ ਨਾਲ ਇਹ ਕਹਿ ਰਿਹਾ, ਸੋਚੋ ਵੀ ਗੁਰੂ ਅਰਜਨ ਸਾਹਿਬ ਦੇ ਸਿੱਖਾਂ ਵਿੱਚ ਇੰਨੀ ਸ਼ਕਤੀ ਆ, ਗੁਰੂ ਅਰਜਨ ਸਾਹਿਬ 'ਚ ਕਿੰਨੀ ਸ਼ਕਤੀ ਹੋਏਗੀ। ਉਹ ਭਲਿਓ, ਜੋ ਗੁਰੂ ਸਾਹਿਬ 'ਚ ਸ਼ਕਤੀ ਆ ਨਾ, ਉਹਦੀ ਸਹੀ ਵਰਤੋਂ ਕਰੋ। ਜੋ ਸਹੀ vichar ਸੀ ਗੁਰੂ ਸਾਹਿਬ ਦੀ, ਗੁਰੂ ਸਾਹਿਬ ਨੇ ਜੋ ਦਲੀਲਾਂ ਦਿੱਤੀਆਂ, ਸਮਾਜ ਨੂੰ ਸੇਧ ਦਿੱਤੀ, ਗਿਆਨ ਦਿੱਤਾ, ਜ਼ਿੰਦਗੀ ਜਿਉਣ ਦਾ ਤਰੀਕਾ ਦਿੱਤਾ ਕਿ ਸੁਰਤ ਨੂੰ ਕਿੱਦਾਂ ਉੱਚਾ ਚੁੱਕਣਾ, ਕਿੱਦਾਂ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜਿਊਣਾ ਵਾ, ਉਹ ਚੀਜ਼ਾਂ ਅਸੀਂ ਛੱਡ ਕੇ ਤੇ ਹੋਰ ਹੀ ਕਰਾਮਾਤੀ ਤੇ ਸਾਖੀਆਂ ਤੇ ਆਹ ਸ਼ਬਦ ਪੜ੍ਹੋ ਜੀ, ਇਹਦੇ ਨਾਲ ਰੋਗ ਠੀਕ ਹੁੰਦਾ। ਤੇ ਜਿਹੜੇ ਇਹ ਮੇਰੇ ਵੀਰ ਜਿੱਥੋਂ ਆਏ ਆ ਨਾ, ਜਿਸ ਸੰਸਥਾ ਨਾਲ ਸੰਬੰਧ ਰੱਖਦੇ ਆ, ਲੋਕਾਂ ਨੂੰ ਕਹਿੰਦੇ ਆਹ ਸ਼ਬਦ ਪੜ੍ਹੋ, ਤੁਹਾਡੀਆਂ ਬਿਮਾਰੀਆਂ ਠੀਕ ਹੋਣਗੀਆਂ। ਆਹ ਬੜੇ ਬੜੇ ਹਸਪੀਟਲ ਆ। ਮੇਰੇ ਵੀਰੋ, ਗੁੰਮਰਾਹ ਨਾ ਹੋ। ਇਹ ਜਿਹੜਾ ਵੀਰ ਪ੍ਰਚਾਰਕ ਦੀ ਤੁਸੀਂ katha ਸੁਣੀ ਆ, ਤੁਹਾਨੂੰ ਪਤਾ ਵੀ ਇਹ ਕਿਸ ਜਥੇਬੰਦੀ ਨਾਲ ਸੰਬੰਧ ਰੱਖਦਾ। ਇਹਨਾਂ ਨੂੰ ਕਹੋ ਆਪਣੇ ਹਸਪੀਟਲ ਬੰਦ ਕਰ ਦਿਓ। ਹਾਂ, ਤੁਸੀਂ ਲੋਕਾਂ ਨੂੰ ਸ਼ਬਦਾਂ ਦੇ ਨਾਲ ਠੀਕ ਕਰ ਦਿਓ। ਆਪ ਤੁਸੀਂ ਬੜੇ ਬੜੇ ਹਸਪੀਟਲ ਖੋਲ੍ਹੇ ਆ, ਉੱਥੇ ਮਤਲਬ ਇਲਾਜ ਵੀ ਡਾਕਟਰ ਕਰਦੇ ਆ। ਈਵਨ ਇੱਥੋਂ ਤੱਕ ਜਿਹੜੇ ਇਹਨਾਂ ਜਥੇਬੰਦੀਆਂ ਦੇ ਮੁਖੀ ਆ, ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਜਦੋਂ ਬਿਮਾਰ ਹੁੰਦੇ ਤਾਂ ਉਹਨਾਂ ਨੂੰ ਹਸਪੀਟਲ ਜਾਣਾ ਪੈਂਦਾ ਖੁਦ। ਈਵਨ ਇੱਥੋਂ ਤੱਕ ਉਹ ਬਾਬਾ ਆਪ ਵੀ ਭਾਈ ਆ, ਵੈਸੇ ਉਹ ਬਾਬਾ ਤਾਂ ਨਹੀਂ ਕਹਿ ਸਕਦੇ ਆਪਾਂ ਚਲੋ, ਪਰ ਉਹ ਕੰਮ ਦੀ ਤਾਂ ਸਾਰੇ ਬਾਬਿਆਂ ਵਾਲੇ ਆ, ਉਹਦਾ ਵੀ ਇਲਾਜ ਡਾਕਟਰਾਂ ਨੇ ਕੀਤਾ। ਦੂਜਿਆਂ ਨੂੰ ਤੁਸੀਂ ਕਹਿੰਦੇ ਹੋ ਵੀ ਆਹ ਸ਼ਬਦ ਪੜ੍ਹੋ, ਤੁਹਾਡੇ ਘਰੋਂ ਦੁੱਖ ਦੂਰ ਹੋ ਜਾਣਗੇ, ਤੇ ਆਪ ਤੁਸੀਂ ਸਾਰੇ ਹੀ ਜਾ ਕੇ ਜਦੋਂ ਹਸਪੀਟਲਾਂ ਜਾ ਕੇ ਡਾਕਟਰਾਂ ਦੇ ਕੋਲ ਇਲਾਜ ਕਰਾਉਂਦੇ। ਜਦੋਂ ਗੁਰੂ ਸਾਹਿਬ ਨੇ ਆਪਣੇ ਕੋਲ ਚੰਗੇ ਚੰਗੇ ਵੈਦ ਹਕੀਮ ਆਪਣੇ ਕੋਲ ਰੱਖੇ ਆ, ਕੀਰਤਪੁਰ ਸਭ ਤੋਂ ਵੱਡਾ ਵੈਦਖਾਨਾ ਸੀ ਗੁਰੂ ਸਾਹਿਬ ਦੇ ਕੋਲ, ਗੁਰੂ ਸਾਹਿਬ ਨਾਲੋਂ ਵੱਧ ਤੁਹਾਡੇ ਕੋਲ ਤਾਕਤ ਵਾ। ਅੱਜ ਕਿੱਦਾਂ ਬਹਿ ਕੇ ਗੁਰੂ ਦੀ ਹਜ਼ੂਰੀ ਤੇ ਗੱਪ ਕਹਾਣੀਆਂ ਸੁਣਾਈ ਜਾਂਦੇ ਹੋ ਜੀ, ਆਹ ਸ਼ਬਦ ਪੜ੍ਹੋ, ਤੁਹਾਡੇ ਆਹ ਦੁੱਖ ਠੀਕ ਹੋ ਜਾਣਗੇ। ਫਿਰ ਵੱਡੇ ਵੱਡੇ ਹਸਪੀਟਲ ਕਾਹਦੇ ਵਾਸਤੇ? ਜਿਹੜੇ ਕਹਿ ਰਹੇ ਉਹਨਾਂ ਦੇ ਆਪਣੇ ਹਸਪੀਟਲ ਕਿਹੜੇ ਕਿਹੜੇ ਵੱਡੇ ਆ? ਤੋ ਮੇਰੇ ਵੀਰੋ, ਇਹ ਤੇ ਤੁਹਾਡੀ ਆਮ ਸੰਗਤ ਵਾਸਤੇ ਮੈਂ ਬੇਨਤੀ ਕਰ ਰਿਹਾ ਵੀ ਇਹਨਾਂ ਗੱਲਾਂ ਤੋਂ ਬਚੋ। ਪਖੰਡਵਾਦ ਜਿਹੜਾ ਵਾ ਉਹ ਦਿਨੋਂ ਦਿਨ ਫੈਲਦਾ ਜਾ ਰਿਹਾ ਤੇ ਇਹਦਾ ਇੱਕੋ ਤਰੀਕਾ ਵਾ, ਆਪ ਬਾਣੀ ਪੜ੍ਹੋ। ਕਿਸੇ ਨੇ ਤੁਹਾਨੂੰ ਸਮਝਾਉਣ ਨਹੀਂ ਆਉਣਾ ਜੀ। ਇਦਾਂ ਦੇ ਬੜੇ ਸਮਾਜ ਦੇ ਵਿੱਚ ਬੈਠੇ ਜਿਹੜੇ ਤੁਹਾਨੂੰ ਗੁੰਮਰਾਹ ਕਰਕੇ ਲੁੱਟਣ ਵਾਲੇ ਆ। ਤੇ ਮੈਨੂੰ ਪਤਾ ਜਿਹੜਾ ਵੀ ਪ੍ਰਚਾਰਕ ਗੁਰਮਤਿ ਦੀ ਗੱਲ ਕਰਦਾ, ਉਹਦੇ ਵਿਰੋਧ ਵਿੱਚ ਖੜ੍ਹੇ ਹੋ ਜਾਂਦੇ ਆ। ਕੋਈ ਪ੍ਰਚਾਰਕ, ਕੋਈ ਆਮ ਜਨ ਸਧਾਰਨ ਬੰਦਾ ਵੀ ਜੇ ਤੁਹਾਨੂੰ ਕੋਈ ਅਕਲ ਦੀ ਗੱਲ ਕਰਦਾ ਨਾ, ਜਿੰਨੇ ਵੀ ਬੇਅਕਲੇ ਲੋਕ ਆ, ਗਾਲਾਂ ਮਤਲਬ ਧੀਆਂ ਭੈਣਾਂ ਦੀਆਂ ਮਾੜੀਆਂ, ਤਾਂ ਕਿ ਉਹਦਾ ਮਨੋਬਲ ਡੇਗਣ ਲਈ ਵੀ ਇਹ ਦੁਬਾਰਾ ਕਦੀ ਵੀ ਕੋਈ ਚੰਗੀ vichar ਨਾ ਕਰ ਸਕੇ। ਪਰ ਮੇਰੇ ਹਿਸਾਬ ਨਾਲ ਹੱਥ ਜੋੜ ਕੇ ਬੇਨਤੀ, ਅਸੀਂ ਤੇ ਤਰਲਾ ਲੈਂਦੇ ਭਾਈ, ਅਸੀਂ ਕਿਸੇ ਨੂੰ ਗਾਲ ਨਹੀਂ ਕੱਢਦੇ, ਅਸੀਂ ਕਿਸੇ ਨੂੰ ਮਾੜਾ ਸ਼ਬਦ ਨਹੀਂ ਬੋਲਦੇ। ਅਸੀਂ ਤੇ ਇਹ ਕਹਿੰਦੇ ਆ ਕਿ ਆਹ ਤਰਸ ਕਰੋ, ਮਾਨਵਤਾ ਦੇ ਉੱਤੇ। ਭਾਈ, ਜੇ ਕ੍ਰਿਸਚਨਾਂ ਦੇ ਉਹਨਾਂ ਦੇ ਕੀਤੇ ਦਾਅਵੇ ਝੂਠੇ ਆ ਨਾ ਵੀ ਜੋ ਗੈਬੀ ਸ਼ਕਤੀ ਨਾਲ ਠੀਕ ਕਰਦੇ ਆ, ਤੇ ਆ ਵੀ ਸਾਡੇ ਵੀ sikhi ਦੇ ਵਿਹੜੇ 'ਚ ਇਹੋ ਜਿਹੀਆਂ ਚੀਜ਼ਾਂ ਝੂਠੀਆਂ। ਤੇ ਇਸ ਕਰਕੇ ਇਦਾਂ ਦੀਆਂ ਕਰਾਮਾਤੀ ਕਹਾਣੀਆਂ ਜਿਹੜੀਆਂ ਉਹ ਸੁਣਾ ਕੇ ਤੇ gurbani ਦੀ vichar ਦਾ ਨਿਰਾਦਰ ਨਾ ਕਰੋ, ਗੁਰੂ ਦੇ ਸੱਚੇ ਸਿਧਾਂਤ ਦੀ ਗੱਲ ਸਮਾਜ ਵਿੱਚ ਲੈ ਕੇ ਜਾਓ। ਆਸ ਹੈ ਮੇਰੇ ਵੀਰ ਇਹਨਾਂ ਗੱਲਾਂ ਉੱਤੇ ਗੌਰ ਕਰਨਗੇ। ਤੇ ਆ ਜਿਹੜੇ ਇਦਾਂ ਦੇ ਗੱਪ ਕਹਾਣੀਆਂ ਸੁਣਾਉਣ ਵਾਲੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹ ਰਾਗੀ ਢਾਡੀ ਪ੍ਰਚਾਰਕ ਜਿਹੜੇ ਆ ਉਹ ਜਿਹੜੇ ਹੈਗੇ ਆ, ਮੈਂ ਕਹਿੰਦਾ ਗੁਰਮਤਿ ਦੀ ਗੱਲ ਕਰਨ ਵਾਲੇ ਸਾਡੀ ਕੌਮ 'ਚ ਹੈਗੇ ਆ, ਪਰ ਉਹਨਾਂ ਦਾ ਵੀ ਇਹ ਲੋਕ ਫਿਰ ਇਦਾਂ ਦੀਆਂ ਗੱਪ ਕਹਾਣੀਆਂ ਸੁਣਾ ਕੇ ਤੇ ਉਹ ਮਨੋਬਲ ਡੇਗਣ ਦੀ ਕੋਸ਼ਿਸ਼ ਕਰਦੇ। ਚੜ੍ਹਦੀ ਕਲਾ ਚ ਰਹੋ ਮੇਰੇ ਵੀਰ, ਹੌਲੀ ਹੌਲੀ shabad ਦੀ vichar ਘਰਾਂ ਜਾ ਰਹੀ ਆ, ਸੰਗਤਾਂ ਸਹਿਜ ਪਾਠ ਕਰ ਰਹੀਆਂ, ਆਪ ਪੜ੍ਹੋ, ਸਮਝੋ, ਵਿਚਾਰੋ ਤੇ ਗੁਰੂ ਦੇ ਸਿਧਾਂਤ ਨੂੰ ਆਪ ਅਪਣਾਉਣ ਦੀ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।